ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਪਤਾ ਹੀ ਹੈ ਸਾਰਿਆਂ ਨੂੰ ਕਿ ਪੰਜਾਬ ਦੇ ਕਈ ਹਿੱਸਿਆਂ ਵਿੱਚ ਸੁਲਤਾਨਪੁਰ ਲੋਧੀ ਸਾਈਡ ਫਲੱਡ ਆਏ ਹੋਏ ਨੇ ਤੇ ਕਈ ਥਾਵਾਂ ਤੇ ਦਸ ਦਸ ਫੁੱਟ ਪਾਣੀ ਹਜੇ ਵੀ ਖੜਾ ਹੈ ਤੇ ਕੁਝ ਥਾਵੇਂ ਪਾਣੀ ਦਾ ਸਤਰ ਘਟਿਆ ਵੀ ਹੈ ਤੇ ਹਜੇ ਵੀ ਕਈ ਥਾਵਾਂ ਦੇ ਉੱਤੇ ਦਸ ਦਸ ਗਿਆਰਾਂ ਫੁੱਟ, ਮਤਲਬ ਛੱਤਾਂ ਵੀ ਹਜੇ ਡੁੱਬੀਆਂ ਹੋਈਆਂ ਨੇ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਆ ਕਿ ਅਫਗਾਨਿਸਤਾਨ ਦੇ ਵਿੱਚ ਵੀ ਭੁਚਾਲ ਆਇਆ ਤੇ ਉੱਥੋਂ ਦੇ ਲੋਕ ਵੀ ਪੀੜਤ ਨੇ, ਪਰ ਮੋਦੀ ਨੇ ਜਿਹੜਾ ਬਿਆਨ ਦਿੱਤਾ ਉਹ ਅਫਗਾਨਿਸਤਾਨ ਲਈ ਦਿੱਤਾ। ਪੰਜਾਬ ਜਿਹੜਾ ਡੁੱਬ ਰਿਹਾ ਹੈ, ਕਿੰਨਾ ਹੀ ਨੁਕਸਾਨ ਹੋ ਗਿਆ, ਸਭ ਨੂੰ ਪਤਾ ਹੀ ਹੈ। ਹਿੰਦੀ ਮੀਡੀਆ ਵੀ ਕੁਝ ਦਿਖਾ ਰਿਹਾ, ਪੰਜਾਬੀਆਂ ਦਾ ਜ਼ੋਰ ਲੱਗਿਆ ਹੋਇਆ। ਪੰਜਾਬ ਤਾਂ ਆਪਦੇ ਆਪ ਨਾਲ ਖੜਾ ਹੀ ਹੈ, ਇਹਨੂੰ ਕਿਸੇ ਦੀ ਲੋੜ ਵੀ ਨਹੀਂ ਹੈਗੀ। ਪੰਜਾਬ ਨੂੰ ਇਹ ਭਿਖਾਰੀ ਨਹੀਂ ਹੈਗਾ, ਪੰਜਾਬ ਰਾਜਾ ਹੈ ਤੇ ਰਾਜੇ ਨੂੰ ਕਦੇ ਵੀ ਪ੍ਰਜਾ ਦੀ ਲੋੜ ਨਹੀਂ ਹੁੰਦੀ ਹੈਲਪ ਵਾਸਤੇ। ਰਾਜਾ ਰਾਜਾ ਕਿਸੇ ਤੋਂ ਆਸ ਨਹੀਂ ਰੱਖਦਾ ਹੁੰਦਾ। ਕਿੰਗ ਹੁੰਦਾ ਜਿਹੜਾ, ਉਹ ਕਿੰਗ, ਉਹ ਤਾਂ ਹੀ ਕਿੰਗ ਹੁੰਦਾ ਕਿਉਂਕਿ ਉਹ 'ਚ ਕਿੰਗ ਵਾਲੇ ਗੁਣ ਨੇ। ਪੰਜਾਬ ਕਿੰਗ ਹੈ, ਠੀਕ ਹੈ, ਤੇ ਇਹਨੂੰ ਕੋਈ ਪਰਵਾਹ ਨਹੀਂ ਹੈਗੀ, ਕੋਈ ਚੱਕਰ ਨਹੀਂ। ਦੂਜੀ ਗੱਲ ਕਿ ਜਿਵੇਂ ਹੁਣ ਇਹ ਸਰਕਾਰਾਂ ਹੁੰਦੀਆਂ ਨੇ, ਇਹ ਅੱਜ ਤੋਂ ਪੰਜਾਹ ਸੱਠ ਸਾਲ ਪਹਿਲਾਂ ਦੀ ਸੋਚ ਕੇ ਚੱਲਦੀਆਂ ਨੇ। ਪ੍ਰੀ ਪਲੈਨਿੰਗਾਂ ਹੁੰਦੀਆਂ ਨੇ, ਮੀਟਿੰਗਾਂ ਚੱਲਦੀਆਂ ਨੇ, ਏਜੰਸੀਆਂ ਬਿਠਾਈਆਂ ਜਾਂਦੀਆਂ ਨੇ, ਅੱਗੇ ਕੀ ਕਰਨਾ ਹੈ ਤੇ ਕਿਵੇਂ ਹਲਚਲ ਕਰਨੀ ਹੈ, ਕਿੱਥੋਂ ਕਿਹੜੀ ਚੀਜ਼ ਛੇੜਨ ਤੇ ਕਿਹੜੀ ਚੀਜ਼ ਦੇ ਵਿੱਚ ਟਕਰਾਅ ਵਧੂ, ਕਿੱਥੋਂ ਛਿੱਤਰ ਪੈਣ ਦੇ ਡਰ ਨੇ ਤੇ ਉਹ ਛਿੱਤਰਾਂ ਦਾ ਛਿੱਤਰਾਂ ਦੀ ਜਿਹੜੀ ਉਹ ਦਵਾਈ ਕੀ ਹੈ। ਹੁਣ ਦੇਖੋ ਪੰਜਾਬ ਦੇ ਵਿੱਚ ਹੁਣ ਫਲੱਡ ਆਏ, ਹੜ੍ਹ ਆਏ ਤੇ ਲੋਕਾਂ ਨੇ ਮੋਦੀ ਦੇ ਪੂਰੇ ਭਿਉਂ ਭਿਉਂ ਛਿੱਤਰ ਲਾਏ ਤੇ ਪਰ ਵੀ ਹਿੰਦੀ ਮੀਡੀਆ ਮੀਡੀਆ ਜਿਹੜਾ, ਜਿਹੜੇ ਹੋਰ ਸਟੇਟਾਂ ਨੇ ਜਿਨ੍ਹਾਂ ਪੰਜਾਬ ਤੱਕ ਕੋਈ ਮਤਲਬ ਨਹੀਂ, ਤੇ ਬਸ ਹਰਿਆਣਾ ਤੇ ਰਾਜਸਥਾਨ ਜ਼ਿਆਦਾ ਉੱਠੇ ਨੇ ਹੈਲਪ ਵਾਸਤੇ, ਹੋਰ ਤਾਂ ਕੋਈ ਸਟੇਟ ਉੱਠੀ ਨਹੀਂ। ਜਿਹੜੇ ਬਾਕੀ ਸਟੇਟਾਂ ਨੇ ਜਿਹੜੀਆਂ ਵੀ ਉਹ ਮੋਦੀ ਨੂੰ ਗਾਲਾਂ ਨਾ ਕੱਢਣ, ਤਾਂ ਉਹਨਾਂ ਨੇ ਪ੍ਰੀ ਪਲੈਨਿੰਗ ਇਹ ਕੀਤੀ ਹੋਈ ਸੀ ਕਿ G S T ਦੀ ਰਿਡਕਸ਼ਨ ਕਰਤੀ, ਉਧਰੋਂ ਫਲੱਡ ਏਰੀਆ ਮਤਲਬ ਫਲੱਡ ਲਿਆਂਦੇ ਤੇ ਉਹ ਫਲੱਡ ਦੇ ਵੀ ਰੀਜਨ ਇਹ ਨੇ ਕਿਉਂਕਿ ਪੰਜਾਬ ਦੀਆਂ ਜ਼ਮੀਨਾਂ ਨੇ ਜਿਹੜੀਆਂ ਉਹ ਮੋਦੀ ਨੂੰ ਚਾਹੀਦੀਆਂ ਨੇ ਜਾਂ ਕਾਰਪੋਰੇਟ ਘਰਾਣੇ ਨੂੰ ਚਾਹੀਦੀਆਂ ਨੇ। ਉਹ ਲੈਂਡ ਪੂਲਿੰਗ ਜਿਹੜੀ ਪਾਲਿਸੀ ਤੀ ਉਹ ਆਪਣੇ ਪੰਜਾਬੀਆਂ ਨੂੰ ਠੁਕਰਾਤੀ ਤੇ ਹੁਣ ਉਹ ਕਿਸੇ ਨਾ ਕਿਸੇ ਹਿਸਾਬ ਨਾਲ ਤਾਂ ਜ਼ਮੀਨਾਂ ਚਾਹੀਦੀਆਂ ਨੇ। ਉਹ ਜ਼ਮੀਨਾਂ ਹੁਣ ਜਿਨ੍ਹਾਂ ਦੀ ਰੁੜ ਗਈਆਂ, ਜ਼ਮੀਨ ਕੀ ਧਰਤੀ ਦਾ ਚਾਰ ਫੁੱਟ ਹਿੱਸਾ ਹੀ ਜਿਹੜਾ ਲੰਘ ਗਿਆ, ਉਪਜਾਊ ਮਿੱਟੀ ਲੰਘ ਗਈ, ਥੱਲੇ ਦਾ ਹੁਣ ਰੇਤਾ ਰਹਿ ਗਿਆ। ਉਹ ਹੁਣ ਜ਼ਮੀਨਾਂ ਉਹਨਾਂ ਨੇ ਕੀ ਕਰਨਾ, ਸਿਰ 'ਚ ਮਾਰਨੀਆਂ ਨੇ, ਠੀਕ ਹੈ। ਇਸ ਤਰ੍ਹਾਂ ਹੀ ਮਤਲਬ ਉਹ ਕਿੰਨਾ ਕਈ ਸੌ ਕਿਲੋਮੀਟਰ ਦਾ ਏਰੀਆ ਜਿਹੜਾ, ਕਈ ਸੌ ਸਕੁਏਅਰ ਕਿਲੋਮੀਟਰ ਦਾ ਏਰੀਆ ਜਿਹੜਾ ਪੰਜਾਬ ਦਾ ਹੜ੍ਹਾਂ ਦੇ ਮਾਰ ਦੇ ਵਿੱਚ ਆ ਗਿਆ। ਉਹਨਾਂ ਨੂੰ ਇਹ ਫੀਲ ਹੋ ਗਿਆ ਕਿ ਖੇਤੀ ਤਾਂ ਇੱਕ ਜੂਆ ਹੈ ਜਾਂ ਕਦੇ ਵੀ ਸਾਨੂੰ ਪਾਣੀ ਨਾਲ ਮਾਰ ਸਕਦੇ ਨੇ, ਇਹ ਇੱਕ ਅੰਦਰ ਡਰ ਬਿਠਾਤਾ।
ਉਹ ਡਰ ਦੇ ਕਾਰਨ ਲੋਕ ਜ਼ਮੀਨਾਂ ਵੇਚਣਗੇ ਸਸਤੇ ਭਾਅ ਦੇ ਵਿੱਚ, ਉਹ ਕਾਰਪੋਰੇਟ ਘਰਾਣੇ ਤਿਆਰ ਬੈਠੇ ਨੇ। ਇਹ ਇੱਕ ਬਾਜੀ ਲਾਈ ਹੁੰਦੀ ਹੈ, ਠੀਕ ਹੈ। ਲੋਕਾਂ ਨੂੰ ਜਿਹੜਾ ਹੁਣ ਪੂਰੇ ਤੱਤੇ ਹੋਏ ਹੋਏ ਨੇ, ਉਹਨਾਂ ਦੇ ਜ਼ਖਮਾਂ ਦੇ ਉੱਤੇ ਦਵਾਈ ਲਾਉਣ, ਮੱਲ੍ਹਮ ਲਾਉਣ ਵਾਸਤੇ G S T reduction ਕਰਤੀ। ਤੇ ਕੁਝ ਲੋਕ ਕਹਿੰਦੇ ਹੋਣਗੇ ਵਾਹ ਜੀ ਵਾਹ, ਚੱਲ ਕੁਛ ਤਾਂ ਵਧੀਆ ਕਰਿਆ, ਵੀ ਚਲੋ ਇਹ ਤਾਂ ਕੁਦਰਤੀ ਹੈ। ਹੁਣ ਦੇਖੋ ਦੀਪ ਸਿੱਧੂ ਦੀ ਜਦੋਂ ਮੌਤ ਹੋਈ ਹੈ, ਉਹਦੇ ਵਿੱਚ ਵੀ ਕੁਦਰਤੀ ਸਿੱਧ ਕੀਤਾ ਇਹਨਾਂ ਨੇ ਵੀ ਕੁਦਰਤੀ ਐਕਸੀਡੈਂਟ ਦੀ, ਪਰ ਹੈਗਾ ਤਾਂ ਸਰਕਾਰਾਂ ਦਾ, ਕਿਉਂਕਿ ਸਰਕਾਰਾਂ ਦਾ ਕੀਤਾ ਹੋਇਆ ਕਤਲ ਸੀਗਾ। ਕਿਉਂਕਿ ਇੰਸਟਾਗ੍ਰਾਮ ਤੇ ਕਈ ਵਾਰ ਜਿਹੜੇ ਆਰ ਐਸ ਐਸ ਦੇ ਜਾਂ ਏਜੰਸੀਆਂ ਦੇ ਲੋਕ ਜਿਹੜੇ ਕਮੈਂਟ ਕਮੈਂਟੋ ਕਮੈਂਟੀ ਹੁੰਦੇ ਨੇ, ਕਈ ਵਾਰ ਅਗਲਾ ਉਹ ਬੰਦਾ ਨਾ ਗੁੱਸੇ 'ਚ ਹੋ ਕੇ ਗੱਲ ਕਹਿ ਦਿੰਦਾ। ਇੱਕ ਬੰਦੇ ਨੇ ਮੇਰੇ ਨਾਲ ਕਮੈਂਟਾਂ ਦੇ ਵਿੱਚ ਲੜਦੇ ਹੋਏ ਨੇ ਕਹਿਤਾ, ਕਹਿੰਦਾ ਤੁਹਾਡਾ ਸਿੱਧੂ ਮੂਸੇਵਾਲਾ ਰਗੜਤਾ ਸੀ ਨੇ, ਤੁਹਾਡਾ ਦੀਪ ਸਿੱਧੂ ਰਗੜਤਾ, ਉਹਨੇ ਸਾਰਿਆਂ ਦੇ ਨਾਮ ਹੀ ਲੈਤੇ, ਕਹਿੰਦਾ ਅਸੀਂ ਆਹ ਚੀਜ਼ਾਂ ਰਗੜਤੀਆਂ ਪੰਜਾਬੀ ਦੇ ਵਿੱਚ, ਨਾਲੇ ਉਹ ਚੈਟ ਕਰ ਰਿਹਾ ਸੀ ਬੰਦਾ। ਹੁਣ ਤੁਸੀਂ ਲਾ ਲਓ ਹਿਸਾਬ, ਇਹ ਕੁਝ ਚੱਲ ਰਿਹਾ। ਸਰਕਾਰਾਂ ਬਹੁਤ ਲੰਬਾ ਸੋਚ ਕੇ ਚੱਲਦੀਆਂ ਨੇ, ਏਜੰਸੀਆਂ ਦੇ ਬੰਦੇ ਆਪਣੇ ਕਦਮ ਕਦਮ ਤੇ ਰੱਖੇ ਹੋਏ ਨੇ ਉਹਨਾਂ ਨੇ, ਆਪਣੇ ਦੇ ਵਿੱਚੋਂ ਹੀ ਖਰੀਦ ਲੈਂਦੇ ਨੇ ਉਹ। ਗਦਾਰ ਹਰੇਕ ਕੌਮ ਦੇ ਵਿੱਚ ਹੁੰਦੇ ਨੇ, ਆਪਣੀ ਕੌਮ ਦੇ ਵਿੱਚ ਤਾਂ ਬਹੁਤ ਜ਼ਿਆਦਾ ਨੇ ਗਦਾਰ। ਸਿੱਖ ਕੌਮ ਗਦਾਰਾਂ ਕਰਕੇ ਇਹਨਾਂ ਨੂੰ ਢਾਹ ਸਕਦਾ, ਹੋਰ ਨਹੀਂ ਇਹਨੂੰ ਕੋਈ ਢਾਹ ਸਕਦਾ। ਸੋ ਜਿਹੜਾ ਇਹ G S T reduction ਕੀਤੀ ਹੈ, ਉਹ ਸਿਰਫ ਮੱਲ੍ਹਮ, ਜਿਵੇਂ ਆਪਾਂ ਕਹਿ ਦਈਏ ਕੰਨ ਇੱਧਰੋਂ ਨਹੀਂ ਤਾਂ ਇੱਧਰੋਂ ਫੜ ਲੈਣਗੇ ਪੈਸੇ ਉਹਨਾਂ ਨੇ ਜਿਹੜੇ G S T ਦੇ ਨਿਕਲਦੇ ਨੇ, ਉਹ ਕਿਸੇ ਨਾ ਕਿਸੇ ਪਾਸੋਂ ਕੱਢ ਹੀ ਲੈਣੇ ਨੇ। ਉਹ ਭੁੱਲ ਜਾਓ ਤੁਸੀਂ, ਸਰਕਾਰਾਂ ਨੇ ਇਹ ਇਹ ਕਿਸੇ ਨੂੰ ਬਖਸ਼ਦੀਆਂ ਨਹੀਂ ਹੈਗੀਆਂ, ਠੀਕ ਹੈ। ਇਹ ਸਿਰਫ ਇੱਕ ਮੱਲ੍ਹਮ ਮੌਕੇ ਦੇ ਉੱਤੇ ਲਾਈ ਹੈ ਇਹਨਾਂ ਨੇ ਵੀ ਸਾਡੇ ਕਨੀ ਜ਼ਿਆਦਾ ਛਿੱਤਰ ਨਾ ਫਿਰਨ ਸੈਂਟਰ ਸਰਕਾਰ ਕਨੀ। ਸੋ ਜ਼ਿਆਦਾ ਖੁਸ਼ ਹੋਣ ਦੀ ਲੋੜ ਨਹੀਂ ਹੈਗੀ ਵੀ ਇਹ G S T reduction ਹੋ ਗਈ। ਇਹ ਤਾਂ ਤੁਸੀਂ ਦੇਖਦੇ ਜਾਓ ਹਜੇ ਪੰਜਾਬ ਨਾਲ ਹੋਣਾ ਕੀ ਹੈ। ਜੇ ਤਾਂ ਇਕੱਠੇ ਹੋ ਗਏ ਤਾਂ ਠੀਕ ਹੈ, ਨਹੀਂ ਫਿਰ ਕਦੇ ਫਲੱਡ ਆ ਗਿਆ ਤੇ ਕਦੇ ਕੋਈ ਹੋਰ ਆਫਤ ਆਊਗੀ। ਸੋ ਮੇਰੀ ਤਾਂ ਇਹੀ ਰਿਕੁਐਸਟ ਹੈ ਵੀ ਇਕੱਠੇ ਹੋ ਜਾਓ ਤੇ ਵੱਧ ਤੋਂ ਵੱਧ ਆਪਾਂ ਨੂੰ ਪੜ੍ਹਾਈ ਲਿਖਾਈ ਵਾਲੇ ਬੰਦੇ ਚਾਹੀਦੇ ਨੇ, ਮਤਲਬ ਕਿ ਜਿਹੜੇ ਪੜ੍ਹ ਲਿਖ ਕੇ ਉੱਚ ਅਹੁਦਿਆਂ ਦੇ ਉੱਤੇ ਲੱਗਣ। ਇਹ ਨਹੀਂ ਹੈਗਾ ਪਲੱਸ ਟੂ ਕਰਕੇ ਚਲੋ ਜੀ ਬਾਹਰ ਨੂੰ, ਇੱਥੇ ਕੀ ਹੈ, ਚਲੋ ਜੀ ਇੱਥੇ ਫਲੱਡ ਆ ਗਿਆ, ਇੱਥੇ ਡਰ ਗਏ ਸਾਲੇ। ਇੱਕ ਤਾਂ ਪਹਿਲਾਂ ਹੀ ਡਰੇ ਹੋਏ ਸੀਗੇ ਜਵਾਕ ਜੇ, ਇੱਥੇ ਕੁਛ ਹੈ ਨਹੀਂ, ਤੇ ਹੁਣ ਹੋਰ ਡਰ ਗਏ ਹੋਣਗੇ ਵੀ ਇਹ ਤਾਂ ਫਲੱਡ ਆਉਂਦੇ ਨੇ, ਇੱਥੇ ਬਾਹਰ ਚਲੋ, ਇੱਥੇ ਤਾਂ ਮਰ ਜਾਂਗੇ, ਚਾਰ ਦਿਨ ਭੁੱਖੇ ਮਰ ਗਏ ਹੋਣਗੇ ਉੱਥੇ ਤਾਂ। ਜਮੀ ਅੰਦਰ ਡਰ ਬਿਠਾਤਾ ਪੰਜਾਬ ਤੋਂ, ਪੰਜਾਬ ਨੂੰ ਪੰਜਾਬ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਥੋੜ੍ਹਾ ਜਿਹਾ ਜਾਗਰੂਕ ਹੋਣਾ ਪਊਗਾ, ਕੋਈ ਖਾਸ ਵੱਡੀ ਗੱਲ ਨਹੀਂ ਹੈਗੀ, ਇਹ ਚੀਜ਼ਾਂ ਇਹ ਵਾਪਰਦੀਆਂ ਰਹਿੰਦੀਆਂ ਨੇ। ਜਿਹੜੀ ਕੌਮ ਬਹਾਦਰ ਹੁੰਦੀ ਆ, ਉਹ ਇਹ ਚੀਜ਼ਾਂ ਨੂੰ ਫੇਸ ਕਰਨਾ ਜਾਣਦੀ ਆ। ਸੋ ਹੌਸਲਾ ਬਣਾਈ ਰੱਖੋ। ਧੰਨਵਾਦ ਸਾਰਿਆਂ ਦਾ।